ਮਿੰਟੂ ਜੀ, Renukaswamy ਵਾਲੀ ਖਬਰ ਆਪਾਂ ਪਹਿਲਾਂ ਵੀ ਕੀਤੀ ਸੀ, ਪਰ ਇੱਕ ਫੋਟੋ ਕਹਿੰਦੇ ਆਈ ਸਾਹਮਣੇ ਜਿਹਦੇ 'ਚ ਉਹ ਕਹਿ ਲਓ ਨਕਲੀ ਨਾਇਕ ਦੇ ਜਿਹੜੇ ਅਸਲੀ ਉਹਦੇ ਬੜੇ ਕੀ ਕਹਿ ਸਕਦੇ ਹਾਂ ਆਪਾਂ ਵੀ ਬੜੇ ਮਾੜੇ ਉਹਦੇ ਪ੍ਰਭਾਵ ਜਿਹੜੇ ਦਿਖ ਰਹੇ ਆ ਉਹਦੇ ਵਿੱਚੋਂ, ਉਹਦਾ ਇੱਕ ਜ਼ਾਲਿਮਾਨਾ ਜਿਹੜਾ ਕਹਿ ਸਕਦੇ ਹਾਂ ਆਪਾਂ ਰੂਪ ਦਿਖ ਰਿਹਾ। ਕੀ ਇਹ ਹੁਣ ਉਹਨੂੰ ਕੋਈ ਸਜ਼ਾ ਸੁਜ਼ਾ ਵਾਲਾ ਕੀ ਪ੍ਰੋਸੈਸ ਚੱਲ ਰਿਹਾ ਉਹਦਾ ਅੱਗੇ ਵਾਲਾ? ਕਿਉਂਕਿ ਖਬਰ ਕਾਫੀ ਟਾਈਮ ਤੋਂ ਚੱਲ ਰਹੀ ਹੈ, ਵਾਰ-ਵਾਰ ਆ ਰਹੀ ਹੈ।
ਸਭ ਇੱਕ ਨਾ ਮੈਂ ਗਾਣਾ ਸੁਣਿਆ ਸੀ ਇੱਕ ਦਿਨ ਸਰਤਾਜ ਦਾ, ਹਰ ਆਦਮੀ 'ਚ ਹੁੰਦਾ ਫਕਰ ਫਕੀਰ, ਹਰ ਆਦਮੀ ਦੇ ਅੰਦਰ ਅਯਾਸ਼ ਹੁੰਦਾ ਹੈ।
ਇੱਕ ਅਯਾਸ਼ ਹੁੰਦਾ ਹੈ। ਜੀ।
ਤਾਂ ਗੱਲ ਇਹ ਆ ਕਿ ਹਰ ਆਦਮੀ ਦੇ ਅੰਦਰ ਹੀ ਇੱਕ ਆਦਮੀ ਹੋਰ ਛੁਪਿਆ ਹੋ ਸਕਦਾ।
ਜੀ।
ਐਕਟਰ ਕਿਹੜਾ ਕੋਈ ਅਸਮਾਨ ਤੋਂ ਉਤਰੇ ਉਡਨ ਤਸ਼ਤਰੀ ਲੈ ਕੇ ਆਏ ਨੇ,
ਜੀ।
ਉਹ ਇਨਸਾਨ ਨੇ। ਤੇ ਇਨਸਾਨ ਦੇ ਵਿੱਚ ਜਿਵੇਂ ਮੈਂ ਕਿਹਾ ਕਿ ਕਈ ਕਿਸਮ ਦੇ ਇਨਸਾਨ ਗਾਂਵ ਹੋ ਸਕਦੇ ਆ।
ਸਾਰੇ ਗੁਣ ਹੁੰਦੇ,
ਜਿਹੜਾ ਇਹ ਮਸਲਾ ਹੈ Renukaswamy ਦਾ, ਇਹਦੇ 'ਚ ਹੁਣ ਚਾਰਜ ਸ਼ੀਟ ਫਾਈਲ ਹੋਈ ਆ।
ਜੀ।
ਇੱਕ ਤਸਵੀਰ ਕੱਲ ਵਾਇਰਲ ਹੋਈ ਆ, ਉਹਦੇ 'ਚ ਟਰੱਕ ਦੇ ਲਾਗੇ ਉਹਨੂੰ ਖਿਲਾਰ ਕੇ ਇੰਨਾ ਕੁੱਟਿਆ ਜਾ ਰਿਹਾ ਕਿ ਗੱਲੀ ਛੱਡ ਦਿਓ। ਦੱਸਦੇ ਆ ਕਿ ਬਿਜਲੀਆਂ ਤੱਕ ਲਾਈਆਂ ਗਈਆਂ ਉਹਦੇ,
ਓਹੋ।
ਇੰਨਾ ਕੋਹ ਕੋਹ ਕੇ ਮਾਰਿਆ ਉਹਨੂੰ ਕਿ ਗੱਲਾਂ ਹੀ ਛੱਡ ਦਿਓ, ਬਸ ਰਹਿ ਰੱਬ ਦਾ ਨਾਂ ਹੀ ਆ।
ਉਹ ਫੋਟੋ 'ਚ ਵੀ ਦਿਖ ਰਿਹਾ ਮਿੰਟੂ ਜੀ ਬੜਾ ਤਰਸਯੋਗ ਫੋਟੋ ਜੀ।
ਹਾਂ, ਇੱਕ ਫੋਟੋ ਹੋਰ ਵੀ ਆ, ਇੱਕ ਫੋਟੋ ਹੋਰ ਆ ਜਿਹਦੇ 'ਚ ਉਹ ਫਿਰ ਬਾਅਦ 'ਚ ਡਿੱਗਿਆ ਪਿਆ। ਮਤਲਬ ਕਿ ਬੰਦੇ ਨੂੰ ਇੱਕ ਤਾਂ ਹੁੰਦੇ ਨੇ ਮਾਰ ਦੇਣਾ, ਇੱਕ ਹੁੰਦਾ ਕਿ ਮੌਤ ਦੇਣ ਤੋਂ ਪਹਿਲਾਂ ਹਜ਼ਾਰ ਵਾਰ ਮਾਰ ਦੇਣਾ।
ਬਿਲਕੁਲ।
ਬਹੁਤ ਭੈੜੀ ਮੌਤ ਮਾਰਿਆ।
ਜੀ।
ਦਰਅਸਲ ਮੈਂ ਇਹਦੇ ਤੇ ਨਾ ਇੱਕ ਵੀਡੀਓ ਵੀ ਕੀਤਾ ਸੀਗਾ, ਮੈਂ ਤਾਂ ਦੁਬਾਰਾ ਦੁਹਰਾ ਦਿੰਦਾ ਕਿ ਇਹ ਜਿਹੜਾ ਮਸਲਾ ਹੈ ਨਾ, ਮਸਲਾ ਇਹ ਆ ਕਿ ਜਿਹੜਾ ਇਹ ਦਰਸ਼ਨ ਸੀ, ਸੁਪਰਸਟਾਰ ਸੀਗਾ, ਕੰਨੜ ਸੁਪਰਸਟਾਰ, ਇਹਦਾ ਚੱਕਰ ਸੀ Pavithra Gowda ਦੇ ਨਾਲ।
ਜੀ।
ਇਹ ਥੋੜਾ ਉਮਰ ਦਰਾਜ਼ ਹੈ।
ਜੀ।
Pavithra Gowda ਸੋਹਣੀ ਸੁਨੱਖੀ ਹੀਰੋਇਨ ਹੈ। ਚਲੋ ਉਹ ਇਹਨਾਂ ਦੇ ਨਿੱਜੀ ਮਾਮਲਾਤ ਨੇ।
ਜੀ।
ਜਿਹੜਾ ਇਹ ਬੰਦਾ ਸੀਗਾ, ਇਹ ਇਹਨੂੰ ਦਰਸ਼ਨ ਨੂੰ ਨਾਪਸੰਦ ਕਰਦਾ ਸੀ।
ਜੀ।
ਇਹਨੇ ਕਿਤੇ Pavithra Gowda ਨੂੰ ਇੱਕ ਆਪਦੀ ਫੋਟੋ ਭੇਜੀ ਤੇ ਨਾਲ ਮੈਸੇਜ ਭੇਜਿਆ ਕਿ ਇਹਦੇ ਨਾਲ ਤਾਂ ਮੈਂ ਚੰਗਾ। ਇਹਦੀ ਗਲਤੀ ਆ, ਬੰਦੇ ਦੀ ਗਲਤੀ ਆ।
ਜੀ।
ਤੁਸੀਂ ਕਿਸੇ ਨੂੰ ਪਸੰਦ ਕਰੋ ਨਾ ਪਸੰਦ ਕਰੋ, ਮੀਆਂ ਬੀਵੀ ਰਾਜੀ, ਕਿਆ ਕਰੇਗਾ ਕਾਜੀ। ਯਾਰ ਤੁਸੀਂ ਬੈਠੇ ਰਹੋ ਟਿਕ ਕੇ ਭਾਜੀ।
ਜੀ ਬਿਲਕੁਲ।
ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਕਰਦੇ ਆ ਨਾ, ਤਾਂ ਕਈ ਵਾਰ ਖਤਾ ਹੋ ਜਾਂਦੀ ਆ। ਉਹਦਾ ਨਾ ਇੱਕ ਫੈਨ ਕਲੱਬ ਬਣਿਆ ਸੀਗਾ, ਉਹਨੇ ਉਹਨਾਂ ਨੂੰ ਅੱਗੇ ਉਹ ਮੈਸੇਜ ਫਾਰਵਰਡ ਕਰਤਾ ਕਿ ਇਹ ਬੰਦਾ ਦੇਖੋ, ਇਹਨੂੰ ਮਾੜਾ ਜਿਹਾ ਥੋੜਾ ਸੁਧਾਰੋ।
ਜੀ। ਜੀ ਜੀ। ਜੀ
ਉਹਨੇ ਤਾਂ ਆਨਲਾਈਨ ਕਿਹਾ ਹੋਏਗਾ। ਉਹਨਾਂ ਦੇ ਇੱਕ ਬੰਦੇ ਨੇ ਫਿਰ ਗਾਂਹ ਜਾ ਕੇ ਬਈ ਇਹ ਜਿਹੜਾ ਸੀਗਾ ਉਹਨੂੰ ਦਰਸ਼ਨ ਨੂੰ ਫਾਰਵਰਡ ਕਰਤਾ।
ਜੀ।
ਉਹ ਕੰਮ ਕਰਦਾ ਸੀਗਾ ਆ ਜੋ ਹੁੰਦੇ ਨਾ ਏਜੰਟ ਵਗੈਰਾ ਫਾਰਮਾਸਿਊਟੀਕਲ ਸੈਕਟਰ ਦੇ ਵਿੱਚ, ਇਸ ਤਰ੍ਹਾਂ ਦਾ ਕੰਮ ਕਰਦਾ ਸੀਗਾ।
ਹਾਂਜੀ,
ਉਹਨਾਂ ਨੇ ਰੇਕੀ ਕੀਤੀ, ਬੰਦਾ ਲੱਭ ਲਿਆ, ਚੱਕ ਲਿਆ।
ਹੂੰ।
ਅੱਗੇ ਦੀ ਤਸਵੀਰ ਤੁਸੀਂ ਉਹ ਦੱਸ ਹੀ ਦਿੱਤੀ ਹੈ।
ਜੀ।
ਇਦਾਂ ਕਰਦੇ ਕਰਾਉਂਦਿਆਂ ਇਹਨਾਂ ਨੇ ਮਾਰ ਕੇ ਨਾਲੇ 'ਚ ਸੁੱਟਤਾ।
ਹੂੰ।
ਜਦੋਂ ਨਾਲੇ 'ਚ ਸੁੱਟਤਾ ਤੇ ਉੱਥੋਂ ਕੋਈ ਡਿਲੀਵਰੀ ਬੁਆਏ ਗੁਜ਼ਰ ਰਿਹਾ ਸੀ, ਉਹਨੇ ਜਦੋਂ ਕਿਨਾਰੇ ਤੇ ਲਾਸ਼ ਵੇਖੀ, ਕੁੱਤੇ ਕੱਤੇ ਲਾਗੇ ਲੱਗੇ ਹੀ, ਤਾਂ ਉਹਨੇ ਫਿਰ ਪੁਲਿਸ ਨੂੰ ਦੱਸਿਆ।
ਜੀ, ਹੂੰ।
ਅੱਛਾ, ਜਦੋਂ ਇਹਦੀ ਡੈੱਡ ਬਾਡੀ ਨੂੰ, ਪਹਿਲਾਂ ਤਾਂ ਖੁਦਕੁਸ਼ੀ ਦਾ ਮਾਮਲਾ ਮੰਨਿਆ ਗਿਆ, ਜਦੋਂ ਇਹਦੀ ਡੈੱਡ ਬਾਡੀ ਨੂੰ ਪੋਸਟਮਾਰਟਮ ਵਾਸਤੇ ਖੜਿਆ ਗਿਆ ਤਾਂ ਬਹੁਤ ਸੱਟਾਂ ਦੇ ਨਿਸ਼ਾਨ ਆਏ।
ਜੀ।
ਪੁਲਿਸ ਨੇ ਆਖਿਆ ਕਿ ਇਹ ਹੱਤਿਆ।
ਬਿਲਕੁਲ।
ਤਾਂ ਉਸੇ ਟਾਈਮ ਇਹ ਵੇਖਿਆ ਗਿਆ ਕਿ ਬਈ ਇਸ ਤਰ੍ਹਾਂ ਦਾ ਕੋਈ ਬੰਦਾ ਆਲੇ ਦੁਆਲੇ ਲਾਪਤਾ ਹੋਇਆ।
ਜੀ।
ਤਾਂ ਚਿੱਤਰਦੁਰਗ ਦੇ ਵਿੱਚ ਇੱਕ ਸ਼ਿਕਾਇਤ ਦਰਜ ਹੋਈ ਸੀਗੀ ਇੱਕ ਮਾਈ ਵੱਲੋਂ ਕਿ ਮੇਰਾ ਪੁੱਤ ਲਾਪਤਾ ਹੈ, ਤੇ ਜੋ ਉਹਨੇ ਹੁਲੀਆ ਦੱਸਿਆ ਸੀ ਉਹ ਇਸ ਲਾਸ਼ ਦੇ ਨਾਲ ਮਿਲਦਾ ਜੁਲਦਾ ਸੀ।
ਗੁੰਮਸ਼ੁਦਾ ਦੀ। ਜੀ। ਮਿਲਦਾ ਜੁਲਦਾ ਸੀ।
ਜਿਵੇਂ ਪੁਲਿਸ ਨੇ ਇਹ ਜਿਹੜੀ ਬਈ ਗੱਲ ਚੁੱਕੀ ਤਾਂ ਉਹ ਮਤਲਬ ਕਿ ਹਾਂਜੀ, ਤਾਂ ਤਿੰਨ ਬੰਦੇ ਆਪਣੇ ਆਪ ਹੀ ਪੇਸ਼ ਹੋ ਗਏ ਸਨ ਕਿ ਅਸੀਂ ਮਾਰਿਆ, ਸਾਡਾ ਲੈਣ ਦੇਣ ਸੀ।
ਜੀ, ਹੌਲੀ ਹੌਲੀ ਲਿੰਕ ਜੁੜ ਗਏ। ਜੀ।
ਜਦੋਂ ਉਹਨਾਂ ਦੀਆਂ ਕਾਲ ਡਿਟੇਲਾਂ ਕਢਾਈਆਂ ਤੇ ਇਹਦਾ ਨਾਂ ਨਿਕਲਿਆ। ਕੁੱਲ ਮਿਲਾ ਕੇ ਘਟਨਾ ਸੀ। ਪਰ ਜਿਹੜੀ ਕੱਲ ਚਾਰਜ ਸ਼ੀਟ ਫਾਈਲ ਹੋਈ ਆ, ਜੋ ਤਸਵੀਰਾਂ ਆਈਆਂ ਨੇ, ਇਹ ਤਾਂ ਚਲੋ ਸੀਗੇ ਨਾ ਮੁੱਢਲੇ ਤੌਰ ਤੇ ਕਹਾਣੀ ਹੋਈ, ਉਹ ਤਸਵੀਰਾਂ ਨੇ ਤੇ ਬਿਲਕੁਲ ਕਹਿ ਲਓ ਕਿ ਇਸ ਕਹਾਣੀ ਨੂੰ, ਜਿਹੜੀ ਹੁਣ ਤੱਕ ਕਹਾਣੀ ਸੀਗੀ ਕਿ ਯਾਰ ਇਸ ਤਰ੍ਹਾਂ ਚੁੱਕਿਆ ਗਿਆ, ਇੱਥੋਂ ਗੱਲ ਚੱਲੀ ਆ, ਇੱਥੇ ਮਾਰਿਆ ਗਿਆ, ਉਹ ਤਸਵੀਰਾਂ ਨੇ ਸਾਫ਼ ਕਰ ਦਿੱਤਾ ਕਿ ਉਹਦੇ ਨਾਲ ਇਸ ਤਰ੍ਹਾਂ ਹੋਈ ਆ।
ਜੀ। ਹੂੰ ਹੂੰ। ਜੀ। ਹੂੰ। ਜੀ। ਹੂੰ। ਜੀ ਜੀ।
ਸੋ ਇਹ ਵਾਪਰਿਆ ਕਿ ਹੁਣ ਉਹ ਤਸਵੀਰਾਂ ਜਿਹੜੀਆਂ ਆਈਆਂ ਨੇ, ਉਹ ਦਰਸ਼ਨ ਦੇ ਖਿਲਾਫ ਹੋਰ ਗੁੱਸਾ ਫੁੱਟਿਆ ਲੋਕਾਂ ਦਾ ਕਿ ਇਹ ਤੇ ਬੜਾ ਜ਼ਾਲਮ ਨਿਕਲਿਆ ਯਾਰ।
ਹੂੰ। ਜੀ।
ਇਹਨਾਂ ਨੇ ਤੇ ਚਲੋ ਕੋਈ ਹੋਇਆ ਕੋਈ ਚਾਰ ਥੱਪੜ ਮਾਰ ਦਿੰਦੇ, ਕੋਈ ਵਾਰਨਿੰਗ ਦੇ ਦਿੰਦੇ, ਇਹਨਾਂ ਨੇ ਤੇ ਬੰਦਾ ਕੋਹ ਕੋਹ ਕੇ ਮਾਰਿਆ। ਤੇ ਜਿਹੜੀ ਕਹਾਣੀ ਸੀਗੀ ਉਹ ਸੱਚ ਸਾਬਤ ਹੁੰਦੀ ਨਜ਼ਰ ਆ ਰਹੀ ਹੈ।
ਬਿਲਕੁਲ ਬਿਲਕੁਲ। ਹੂੰ।
ਤਾਂ ਖੈਰ ਇਹ ਕਸੂਤਾ ਫਸ ਜਾਏਗਾ ਹੁਣ ਮੇਰੇ ਖਿਆਲ ਦੇ ਨਾਲ, ਜੇ ਕੋਈ ਐਵੀਡੈਂਸ ਨਿਕਲ ਆਇਆ, ਜੇ ਉਹਨਾਂ ਨੇ ਜੋੜ ਦਿੱਤੀਆਂ ਕੁੰਡੀਆਂ, ਤੇ ਹੋ ਸਕਦਾ ਸਜ਼ਾ ਵੀ ਹੋ ਜਾਵੇ ਇਹਨਾਂ ਨੂੰ।
ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ।
ਇੱਕ ਜਨਾਬ ਕਹਿ ਰਿਹਾ ਕਿ ਪੁਰਾਣੀ ਖਬਰ ਹੈ, ਔਰ ਇਹ ਸਭ ਪੁਰਾਣੀ ਖਬਰ ਨਹੀਂ ਹੈ, ਇਹ ਕੱਲ ਤਸਵੀਰਾਂ ਵਾਇਰਲ ਹੋਈਆਂ ਕੁੱਟ ਮਾਰ ਦੀਆਂ।
ਹੂੰ। ਜੀ।
ਸੋ ਸਾਨੂੰ ਵੀ ਪਤਾ ਤੁਸੀਂ ਖਿਡਾਰੀ ਤਗੜੇ ਹੋਵੋਗੇ ਖਬਰਾਂ ਦੇ, ਪਰ ਥੋੜੀ ਜਿਹੀ ਖਬਰ, ਹਾਂਜੀ ਥੋੜੀ ਜਿਹੀ ਖਬਰ ਨੂੰ ਨਾ ਗੌਰ ਨਾਲ ਸੁਣਿਆ ਕਰੋ ਕਿ ਇਹ ਚਾਰਜ ਸ਼ੀਟ ਫਾਈਲ ਕੀਤੀ ਹੈ, ਉਸ ਤੋਂ ਬਾਅਦ ਕੁਝ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਆਈਆਂ ਜਿਸ ਵੇਲੇ ਉਹਨੂੰ ਕੁੱਟਿਆ ਜਾ ਰਿਹਾ ਸੀਗਾ।
ਜੁੜੇ ਹੁੰਦੇ ਨੇ ਦਰਸ਼ਕ ਆਪਣੇ ਨਾਲ। ਜੀ। ਜੀ। ਕੁੱਟਿਆ ਜਾ ਰਿਹਾ ਸੀ। ਬਿਲਕੁਲ ਬਿਲਕੁਲ। ਮਲਕੀਤ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬ ਵਿੱਚ ਪੁਲਿਸ 83,000 ਹੈ ਤੇ ਪਾਪੂਲੇਸ਼ਨ 3 ਕਰੋੜ। ਕਹਿੰਦੇ ਖਰਚਾ ਵੀ ਬਹੁਤ ਹੋ ਰਿਹਾ ਤੇ ਫਿਰ ਵੀ ਲਾਅ ਐਂਡ ਆਰਡਰ ਦਾ ਹਾਲ ਮਾੜਾ ਹੈ ਆਪਣੇ ਪੰਜਾਬ ਦੇ ਵਿੱਚ। ਤੇ ਨਾਲ ਹੀ ਸੁਖਪ੍ਰੀਤ ਸਿੰਘ ਜੀ ਨੇ ਜਵਾਬ ਵੀ ਦਿੱਤਾ, ਕਹਿੰਦੇ ਕਿ 83,000 ਦੇ ਵਿੱਚੋਂ ਅੱਧੇ ਤਾਂ VIP ਦੀ ਸਿਕਿਉਰਿਟੀ ਤੇ ਲੱਗੇ ਹੋਏ ਆ।
ਨਹੀਂ, ਪੁਲਿਸ ਤੇ ਤੇ ਭਾਵੇਂ ਸਾਰੀ ਦਿਹਾੜੀ ਬੁਲਾ ਲਓ ਮੈਥੋਂ, ਇੱਕ ਤੇ ਛੋਟਾ ਜਿਹਾ ਹੁੰਦਾ ਇਹਨਾਂ ਦੇ ਕੜਕੇ ਚ ਆਇਆ ਤੇ ਅਜੇ ਤੱਕ ਨਿਕਲਿਆ ਨਹੀਂ।
ਜੀ।
ਦੂਜੀ ਚੀਜ਼ ਇਹ ਆ ਕਿ ਪੁਲਿਸ ਬਾਰੇ ਬਹੁਤ ਜ਼ਿਆਦਾ ਕਹਿ ਲਓ ਕਿ ਪੜ੍ਹੇ ਪੜ੍ਹਾਏ ਆ ਸਭ।
ਜੀ।
80,000 ਦੇ ਕਰੀਬ ਨਫਰੀ, ਜਿਹਦੇ ਚ ਬਾਬਿਆਂ ਦੇ ਨਾਲ ਵੀ ਸਿਕਿਉਰਿਟੀ, VIPs ਦੇ ਨਾਲ ਵੀ ਸਿਕਿਉਰਿਟੀ, ਗੈਂਗਸਟਰਾਂ ਤੋਂ ਜਿਹੜੀ ਥ੍ਰੈਟ ਹੈ ਉਹਦੇ ਨਾਲ ਵੀ ਸਿਕਿਉਰਿਟੀ, ਪ੍ਰਾਈਵੇਟ ਬਿਜ਼ਨਸਮੈਨਾਂ ਦੇ ਨਾਲ ਵੀ ਸਿਕਿਉਰਿਟੀ।
ਜੀ।
ਮੈਂ ਆਪਦੇ ਸਹੁਰੇ ਉੱਥੇ ਜਾਂਦਾ ਰਹਿੰਦਾ ਚੰਡੀਗੜ੍ਹ ਮੁਹਾਲੀ।
ਜੀ ਜੀ।
ਮੁਹਾਲੀ ਦੇ ਵਿੱਚ ਜਿੰਨੇ ਬਿਜ਼ਨਸਮੈਨ ਉਹਨਾਂ ਦੇ ਨਾਲ ਇੱਕ ਦੋ ਮੈਂ ਪੁਲਿਸ ਮੁਲਾਜ਼ਮ ਦੇਖੇ ਆ। ਵੈਸੇ ਮੈਨੂੰ ਇੱਕ ਗੱਲ ਤੋਂ ਅੱਜ ਮੈਨੂੰ ਯਾਦ ਆ ਗਿਆ, ਮੈਨੂੰ ਬਹੁਤ ਇਹਨਾਂ ਰਈਸ ਬੰਦਿਆਂ ਤੇ ਗੁੱਸਾ ਆਉਂਦਾ ਕਈ ਵਾਰ। ਉਹ 2-2 ਘੰਟੇ ਕੈਫੇ ਦੇ ਬਾਹਰ, ਪਤਾ ਨਹੀਂ ਉਹਨਾਂ ਨੇ ਸਵੇਰੇ ਕੁਝ ਖਾ ਕੇ ਆਏ ਹੁੰਦੇ ਆ ਕਿ ਨਹੀਂ, 2-2 3-3 ਘੰਟੇ ਬਾਹਰ ਬੈਠੇ ਰਹਿੰਦੇ ਆ, ਮੀਟ ਕਰਦੇ, ਆਪਣੀ ਮੀਟਿੰਗ ਕਰਦੇ ਆ।
ਜੀ।
ਇਹ ਨਹੀਂ ਹੁੰਦਾ ਕਿ ਦੋ ਸੈਂਡਵਿਚ ਵੀ ਉਹਨਾਂ ਵਾਸਤੇ ਭੇਜ ਦਈਏ ਜਾਂ ਇੱਕ ਟੇਬਲ ਉਹਨਾਂ ਵਾਸਤੇ ਲਵਾ ਦਈਏ ਕਿ ਇੱਥੇ ਬਹਿ ਜਾਓ।
ਜੀ ਬਿਲਕੁਲ ਬਿਲਕੁਲ
ਮੈਂ ਤਾਂ ਕਹਿੰਦਾ ਨਾ ਜੇ ਕੋਈ ਸਾਡੇ ਕੋਲ ਆਵੇ ਕਿ ਯਾਰ ਆਪਣੇ ਬੰਦੇ ਯਾਰ ਬੁਲਾ ਲਓ ਯਾਰ, ਇੱਥੇ ਕਮ ਸੇ ਕਮ ਬਿਠਾ ਦਿਓ ਲਾਗੇ, ਕਿੱਡੀ ਕੁ ਗੱਲ ਹੈ।
ਬਿਲਕੁਲ ਸਰ, ਬਿਲਕੁਲ ਜੀ।
ਮੈਂ ਉਹ 2-2 3-3 ਘੰਟੇ ਦੇਖਿਆ ਹੈ ਇਹ ਚੀਜ਼ਾਂ ਨੂੰ, ਉਹ ਵਿਚਾਰੇ ਬਾਹਰ ਉੱਥੇ ਐਂਗਲਾਈਆਂ ਤੇ ਬੈਠੇ ਹੁੰਦੇ, ਪਾਰਕਿੰਗ ਵਾਲੀਆਂ ਐਂਗਲਾਈਆਂ ਤੇ।
ਹੂੰ ਹੂੰ ਹੂੰ
ਤਾਂ ਮਤਲਬ ਕਿ ਇਹ ਸਿਕਿਉਰਿਟੀ ਇਕੱਲੇ ਲੀਡਰਾਂ ਲਈ ਨਹੀਂ ਹੈ, ਇੱਥੇ ਬਾਬਿਆਂ ਤੱਕ ਨੂੰ, ਸਾਧਾਂ ਤੱਕ ਨੂੰ ਸਿਕਿਉਰਿਟੀ ਮਿਲੀ ਹੈ ਸਾਹਿਬ।
ਜੀ।
ਅਸੀਂ ਤਾਂ ਇਕੱਲੇ VIPs ਚ ਉਲਝ ਜਾਂਦੇ ਹਾਂ, ਤਾਂ VIPs ਨੂੰ ਤਾਂ ਪ੍ਰੋਟੈਕਟ ਕਰਨ ਵਾਸਤੇ ਸਿਕਿਉਰਿਟੀ ਪਹਿਲਾਂ ਵੀ ਜਾਂਦੀ, ਹੁਣ ਵੀ ਜਾਂਦੀ, ਅੱਗੇ ਵੀ ਜਾਊਗੀ ਜਾਊਗੀ।
ਜੀ। ਬਿਲਕੁਲ, ਜਾਊਗੀ ਜਾਊਗੀ, ਵਧੀ ਜਾਂਦੀ ਬਿਲਕੁਲ।
ਇੰਡੀਆ ਸਾਹਿਬ, ਇੱਥੇ ਤੇ ਸਿਆਸਤਦਾਨ ਹੀ ਸਿਆਸਤਦਾਨਾਂ ਨੂੰ ਮਰਵਾ ਦਿੰਦੇ ਨੇ।
ਹੂੰ
ਪਰ ਇਹ ਤੋਂ ਵੀ ਇਲਾਵਾ ਕੁਝ ਚੀਜ਼ਾਂ ਨੇ, ਕੋਈ ਬਿਮਾਰ ਹੈ, ਕੋਈ ਫਰਲੋ ਤੇ ਹੈ, ਠੀਕ ਹੈ ਸਾਹਿਬ, ਕਿਸੇ ਦਾ ਐਕਸੀਡੈਂਟ ਹੋ ਗਿਆ, ਪਤਾ ਨਹੀਂ ਕਿੰਨੇ ਸੈਂਕੜੇ ਜਿਹੜੇ ਪੇਸ਼ੀਆਂ ਹੀ ਭੁਗਤੀ ਜਾਂਦੇ ਆ ਦਿਨ 'ਚ।
ਜੀ। ਹੂੰ ਹੂੰ ਹੂੰ
ਕੋਈ ਐਸ ਅਦਾਲਤ ਹੈ, ਕੋਈ ਐਸ ਅਦਾਲਤ, ਕੋਈ ਚਲਾਨ ਲੈ ਕੇ ਤੁਰਿਆ ਫਿਰਦਾ, ਕੋਈ ਕਿਤੇ, ਕੋਈ ਕਿਤੇ, ਕੋਈ ਕਿਤੇ। ਤਾਂ ਉਸ 80,000 ਚੋਂ ਮਾਈਨਸ ਜਿੰਨੇ ਮਰਜ਼ੀ ਕਰ ਲਓ, ਮੇਰੇ ਕੋਲ ਕੋਈ ਅਥੈਂਟੀਕਲ ਡਾਟਾ ਨਹੀਂ ਹੈ।
ਜੀ ਜੀ।
ਤਾਂ ਉਹ ਹੈ। ਤਾਂ ਹੁਣ ਇਹਨੂੰ 3.5 ਕਰੋੜ ਦੇ ਨਾਲ ਤੁਸੀਂ ਵੰਡ ਲਓ, ਐਵਰੇਜ ਜੇ 70 ਰੱਖਣੀ ਹੈ 70 ਰੱਖ ਲਓ, 60 ਰੱਖਣੀ ਹੈ 60 ਰੱਖ ਲਓ। ਤਾਂ ਇੱਕ ਪੁਲਿਸ ਮੁਲਾਜ਼ਮ ਹੈ ਜਿਹੜਾ ਥਾਣੇ 'ਚ ਤਾਂ ਤਕਰੀਬਨ 10 ਤੋਂ 15 ਹੁੰਦੇ ਆ।
ਜੀ, ਬਿਲਕੁਲ।
ਤੇ ਜੇ ਉਸ ਥਾਣੇ ਦੇ ਇਲਾਕੇ ਦੀ ਵਸੋਂ ਦੇਖੋਗੇ, ਜੇ ਉਹ 2 ਲੱਖ ਹੈ ਤੇ 10-15 ਨੂੰ ਦੇਖ ਲਓ ਕਿ ਕਿੰਨੀ ਵਸੋਂ ਜਿਹੜੀ ਹੈ ਅਨੁਪਾਤਕ ਆਉਂਦੀ ਹੈ।
ਕਰ ਲਓ ਕਰ ਲਓ, ਬਿਲਕੁਲ ਜੀ।
ਤਾਂ ਕੀ ਉਹ ਫੀਲਡ 'ਚ ਕੰਮ ਕਰਨਗੇ? ਕਿਸੇ ਦਾ ਮੋਟਰਸਾਈਕਲ ਟੁੱਟਾ, ਕਿਸੇ ਦਾ ਜੀਪ ਦਾ ਐਕਸਲ ਟੁੱਟਾ, ਕਿਸੇ 'ਚ ਤੇਲ ਹੈ ਨਹੀਂ, ਕਿਸੇ 'ਚ ਕੋਈ ਕਹਿ ਲਓ ਕਿ ਉਹਦੇ 'ਚ ਬੈਟਰੀ ਹੈ ਨਹੀਂ, ਕੋਈ ਧੱਕਾ ਮਾਰ ਰਿਹਾ, ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ ਯਾਰ।
ਕੁੱਲ ਮਿਲਾ ਕੇ ਹਾਲ ਬਹੁਤ ਮਾੜੇ ਹੈ ਨਾ ਜੀ।
ਹਾਂ, ਕੁੱਲ ਮਿਲਾ ਕੇ ਹੁਣ ਕੀ ਕਰਾਂ ਮੈਂ, ਦੱਸੋ? ਕੁਝ ਵੀ ਨਹੀਂ, ਹਾਲ ਮਾੜਾ ਹੀ ਨਿਕਲੇਗਾ।
ਬਲਰਾਮ ਜੀ ਦੱਸ ਰਹੇ ਹੈ ਕਿ ਮੇਰੀ ਲੜਕੀ ਕੋਲੋਂ ਦੁਪਹਿਰ 3 ਵਜੇ ਕੋਈ ਫੋਨ ਖੋਹ ਕੇ ਲੈ ਗਿਆ। ਇਹ ਤਾਂ ਜੀ ਹੁਣ ਇਹਨੂੰ ਜੇ ਐਂ ਮੰਨ ਲਈਏ ਵੀ ਆਮ ਖਬਰ ਹੈ ਤਾਂ ਮੰਨ ਸਕਦੇ ਹਾਂ, ਕਿਉਂਕਿ ਇਹ ਤਾਂ ਆਮ ਹੋ ਗਿਆ ਸੱਚਮੁੱਚ, ਹਰੇਕ ਗਲੀ ਚੁਰਾਹੇ ਇਹੋ ਜਿਹੇ ਕੰਮ ਹੋਣ ਲੱਗੇ ਅੱਜ ਕੱਲ੍ਹ।
ਇਹ ਤਾਂ ਬਾਈ ਹੁਣ ਦੋ ਆਪਸ਼ਨਸ ਨੇ ਕਿ ਜਾਂ ਤਾਂ ਨਫਰੀ ਇੰਨੀ ਵਧਾ ਦਿਓ ਕਿ ਡਰ ਹੋਵੇ, ਹਰੇਕ ਗਲੀ ਮੁਹੱਲੇ ਤੇ PCR ਤੁਹਾਡੀ ਜਿਹੜੀ ਐਕਟਿਵ ਹੋਵੇ ਤੇ ਉਹਨਾਂ ਦੇ ਕੋਲ ਆਧੁਨਿਕ ਸਭ ਕੁਝ ਹੋਵੇ, ਠੀਕ ਹੈ ਸਭ।
ਜੀ। ਹੂੰ ਜੀ ਜੀ ਜੀ।
ਤੇ ਜਾਂ ਫਿਰ ਦੂਜੀ ਹੈ ਦੂਜੀ ਕਿਹੜੀ ਹੈ? ਯੋਗੀ ਮਾਡਲ ਹੈਗਾ ਬਸ, ਜਿੱਥੇ ਟੱਕਰਦਾ ਉਹ ਗੋਲੀ ਮਾਰ ਦਿੰਦੇ ਆ ਪੈਰ 'ਚ, ਭਾਵੇਂ ਕੋਈ ਊਂ ਜੇਬ ਕਤਰਾ ਹੀ ਭੱਜ ਪਵੇ, ਉਹ ਗੋਲੀ ਮਾਰ ਦਿੰਦੇ ਆ।
ਬਿਲਕੁਲ ਉਹੀ ਹੈ। ਜੀ। ਬਿਲਕੁਲ।
ਗੋਲੀ ਵੀ ਪਤਾ ਨਹੀਂ ਕਿਹੜੇ ਹਿਸਾਬ ਦੀ ਮਾਰਦੇ ਆ, ਉਹ ਬੰਦੇ ਨੂੰ ਜ਼ਮਾਨਤ ਤਾਂ ਮਿਲ ਜਾਂਦੀ ਆ, ਉਹ ਲੰਗ ਮਾਰਦਾ ਹੀ ਰਹਿੰਦਾ,
ਸਾਰੀ ਉਮਰ ਲੰਗੜਾ ਕੇ ਚੱਲਦਾ। ਬਿਲਕੁਲ।
ਆ ਕਹਾਣੀ ਹੈ ਕਿ ਬਸ ਹੁਣ ਇੱਥੇ ਲੋਕਾਂ ਨੇ ਦੇਖੋ, ਇਹ ਚੀਜ਼ਾਂ ਲੋਕ ਹੀ ਕਰਵਾ ਦਿੰਦੇ ਆ ਯੂਪੀ 'ਚ ਸਭ ਕੁਝ ਵਧਿਆ ਤੇ ਲੋਕਾਂ ਨੇ ਕਿਹਾ ਨਾ, ਤਾਂ ਲੋਕ ਕਹਿੰਦੇ ਕਿ ਬਾਬਾ ਜੈਸਾ ਮਰਜ਼ੀ ਹੈ ਯਾਰ,
ਜੀ। ਪਰ ਇਸ ਗੱਲੋਂ ਠੀਕ ਹੈ, ਬਿਲਕੁਲ।
ਇਸ ਗੱਲੋਂ ਤੇ ਠੀਕ ਆ। ਤਾਂ ਲੋਕੀ ਇੱਕ ਦਿਨ ਆ ਜਾਂਦੇ। ਹੁਣ ਤੁਸੀਂ ਦੇਖੋ, ਅੱਗੇ ਐਨਕਾਊਂਟਰ ਹੁੰਦਾ ਸੀ ਮਾਰ ਫੇਸਬੁੱਕ ਤੇ ਐਨਕਾਊਂਟਰ ਦਾ ਵਿਰੋਧ ਹੁੰਦਾ ਸੀ।
ਜੀ, ਬਿਲਕੁਲ।
ਹੁਣ ਐਨਕਾਊਂਟਰ ਡੇਲੀ ਹੁੰਦੇ ਆ ਪੰਜਾਬ 'ਚ, ਕੋਈ ਦਿਖਾ ਦਿਓ ਬੋਲਦਾ। ਜਦੋਂ ਲੋਕ ਦੁਖੀ ਹੁੰਦੇ ਨੇ ਸਾਹਿਬ, ਉੱਥੇ ਸਗੋਂ ਕਹਿੰਦੇ ਨੇ।
ਜੀ ਜੀ ਜੀ, ਬਿਲਕੁਲ
ਠੀਕ ਹੈ, ਆਪਾਂ ਵਕਾਲਤ ਨਹੀਂ ਕਰਦੇ ਕਿ ਕਿਸੇ ਨੂੰ ਨਜਾਇਜ਼ ਮਾਰ ਦਿਓ, ਕਿਸੇ ਨੂੰ ਟੰਗ 'ਚ ਵੀ ਗੋਲੀ ਮਾਰ ਦਿਓ, ਬਟ ਮਸਲਾ ਤਾਂ ਇਹ ਹੈ ਨਾ ਕਿ ਜਦੋਂ ਲੋਕ ਬਹੁਤ ਜ਼ਿਆਦਾ ਦੁਖੀ ਹੋ ਜਾਂਦੇ ਆ ਤਾਂ ਫਿਰ ਸਰਕਾਰ ਨੂੰ ਪਤਾ ਹੁੰਦਾ ਕਿ ਸਿਆਸਤ ਜਿਹੜੀ ਹੈ ਉਹ ਵੋਟ ਹਾਸਲ ਕਿਵੇਂ ਕਰੇਗੀ, ਸਮੱਸਿਆ ਦੇ ਹੱਲ ਚੋਂ ਉਹਨੇ ਵੋਟ ਹਾਸਲ ਕਰਨੀ ਹੈ।
ਬਿਲਕੁਲ।
ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਬਚਦੀਆਂ ਕਿ ਜਾਂ ਤਾਂ ਪੁਲਿਸ ਦਾ ਖੌਫ ਹੋਵੇ, ਪੁਲਿਸ ਐਕਟਿਵ ਹੋਵੇ ਤੁਹਾਡਾ ਜੁਡੀਸ਼ਰੀ ਤੰਤਰ ਜਿਹੜਾ ਉਹ ਤਕੜਾ ਹੋਵੇ, ਤੇ ਜਾਂ ਫਿਰ ਇਹੋ ਜਿਹਾ ਆਪਸ਼ਨ ਬਚਦਾ, ਫਿਰ ਹੋਰ ਕੀ।
ਜੀ,